ਦੁਨੀਆ ਦੇ ਵਿੱਚ ਕੁਝ ਵਿਰਲੇ ਹੀ ਲੋਕ ਹੁੰਦੇ ਹਨ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਤਮਾਮ ਤਰ੍ਹਾਂ ਦੀਆਂ ਕਮੀਆਂ ਹੁੰਦੀਆਂ ਹਨ, ਪਰ ਫਿਰ ਵੀ ਉਹ ਆਪਣੇ ਸੁਪਨਿਆਂ ਨੂੰ ਪੂਰਾ ਕਰਨ 'ਚ ਕਦੇ ਪਿੱਛੇ ਨਹੀਂ ਹਟਦੇ। ਦੇਸ਼ ਦੇ ਗਿਆਰ੍ਹਵੇਂ ਰਾਸ਼ਟਰਪਤੀ ਦੇ ਤੌਰ ਤੇ ਸਹੁੰ ਚੁੱਕਣ ਵਾਲੇ ਡਾਕਟਰ APJ Abdul Kalam ਵੀ ਅਜਿਹੇ ਹੀ ਵਿਰਲੇ ਲੋਕਾਂ ਦੇ ਵਿੱਚੋਂ ਇੱਕ ਸਨ। ਉਹਨਾਂ ਦਾ ਜਨਮ ਪੰਦਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਤਾਮਿਲਨਾਡੂ ਦੇ ਵਿੱਚ ਹੋਇਆ ਸੀ। ਉਹਨਾਂ ਦਾ ਪੂਰਾ ਨਾਂ ਅਬੁਲ ਪਕੀਰ ਜੈਨੁਲਾਬਦੀਨ ਅਬਦੁਲ ਕਲਾਮ ਸੀ। ਦੇਸ਼ ਦੇ ਸਾਬਕਾ ਰਾਸ਼ਟਰਪਤੀ ਅਤੇ ਮਿਜ਼ਾਈਲ ਪ੍ਰੋਗਰਾਮ ਦੇ ਜਨਕ ਅਬਦੁਲ ਕਲਾਮ ਨੂੰ ਪੂਰੀ ਦੁਨੀਆ ਮਿਜ਼ਾਈਲ ਮੈਨ ਦੇ ਨਾਮ ਵਜੋਂ ਜਾਣਦੀ ਸੀ। ਡਾਕਟਰ ਕਲਾਮ ਨੇ ਵਿਗਿਆਨਿਕ ਇੰਜੀਨੀਅਰ ਦੇ ਤੌਰ ਤੇ ਰੱਖਿਆ ਖੋਜ ਅਤੇ ਵਿਕਾਸ ਸੰਗਠਨ, ਭਾਰਤੀ ਪੁਲਾੜ ਖੋਜ ਸੰਗਠਨ ਦੀਆਂ ਕਈ ਮਹੱਤਵਪੂਰਨ ਪ੍ਰੋਜੈਕਟਾਂ ਨੂੰ ਪੂਰਾ ਕੀਤਾ। ਭਾਰਤ ਦੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਉਹਨਾਂ ਨੇ ਆਪਣਾ ਪੂਰਾ ਸਮਾਂ ਦੂਜਿਆਂ ਦੀ ਭਲਾਈ ਲਈ ਲਗਾਇਆ। ਡਾਕਟਰ ਅਬਦੁਲ ਕਲਾਮ ਬਾਰੇ ਸ਼ਾਇਦ ਘੱਟ ਹੀ ਲੋਕਾਂ ਨੂੰ ਪਤਾ ਹੋਵੇਗਾ ਕਿ ਉਹ ਆਪਣੀ ਰਾਸ਼ਟਰਪਤੀ ਦੀ ਪੂਰੀ ਤਨਖਾਹ ਗ੍ਰਾਮੀਣ ਵਿਕਾਸ ਲਈ ਦਾਨ ਕਰਦੇ ਸਨ। ਕਲਾਮ ਨੇ ਗ੍ਰਾਮੀਣ ਵਿਕਾਸ ਲਈ ਆਪਣੀ ਪੂਰੀ ਤਨਖਾਹ ਅਤੇ ਜੋ ਵੀ ਸੇਵਿੰਗ ਸੀ, ਉਹ ਪੂਰਾ ਨਾਂ ਇੱਕ ਐਨ ਜੀ ਓ ਨੂੰ ਦਾਨ ਕਰ ਦਿੱਤਾ। ਪੂਰਾ ਨਾਂ ਦੀ ਇੱਕ ਸੰਸਥਾ ਹੈ ਜਿਸ ਦੀ ਸਥਾਪਨਾ ਡਾਕਟਰ ਅਬਦੁਲ ਕਲਾਮ ਨੇ ਕੀਤੀ ਸੀ। ਇਹ ਸੰਗਠਨ ਪੇਂਡੂ ਖੇਤਰਾਂ ਨੂੰ ਸ਼ਹਿਰੀ ਸਹੂਲਤਾਂ ਪ੍ਰਦਾਨ ਕਰਨ ਦਾ ਕੰਮ ਕਰਦੀ ਸੀ। ਇਸ ਸੰਸਥਾ ਅਤੇ ਇਸ ਦੇ ਵਿਚਾਰ ਬਾਰੇ ਸਭ ਤੋਂ ਪਹਿਲਾਂ ਡਾਕਟਰ ਕਲਾਮ ਦੀ ਕਿਤਾਬ ਟਾਰਗੇਟ ਥ੍ਰੀ ਬਿਲੀਅਨ ਵਿੱਚ ਲੋਕਾਂ ਨੇ ਜਾਣਿਆ ਸੀ। ਆਓ ਹੁਣ ਜਾਣਦੇ ਹਾਂ ਕੌਣ ਸਨ ਡਾਕਟਰ ਅਬਦੁਲ ਕਲਾਮ। ਡਾਕਟਰ ਅਬਦੁਲ ਕਲਾਮ ਦਾ ਜਨਮ ਪੰਦਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਰਾਮੇਸ਼ਵਰਮ, ਤਾਮਿਲਨਾਡੂ ਦੇ ਵਿੱਚ ਹੋਇਆ ਸੀ। ਡਾਕਟਰ ਕਲਾਮ ਦੇ ਪਿਤਾ ਪੇਸ਼ੇ ਤੋਂ ਮਛੇਰੇ ਸਨ। ਉਹਨਾਂ ਦੇ ਪਰਿਵਾਰ ਦੀ ਆਰਥਿਕ ਹਾਲਤ ਚੰਗੀ ਨਹੀਂ ਸੀ। ਪੰਜ ਭਰਾ ਅਤੇ ਭੈਣਾਂ ਵਾਲੇ ਪਰਿਵਾਰ ਨੂੰ ਚਲਾਉਣ ਲਈ ਪਿਤਾ ਦੀ ਮਦਦ ਕਰਨ ਲਈ ਡਾਕਟਰ ਅਬਦੁਲ ਕਲਾਮ ਅਖਬਾਰਾਂ ਵੇਚਿਆ ਕਰਦੇ ਸਨ, ਜਦੋਂ ਉਹ ਸਿਰਫ ਦਸ ਵਰ੍ਹਿਆਂ ਦੇ ਸਨ। ਡਾਕਟਰ ਕਲਾਮ ਸਧਾਰਨ ਪਿੱਠ ਭੂਮੀ ਨਾਲ ਸੰਬੰਧ ਰੱਖਦੇ ਸਨ। ਜ਼ਮੀਨੀ ਪੱਧਰ ਤੇ ਜੁੜੇ ਰਹਿ ਕੇ ਉਹਨਾਂ ਨੇ ਰਾਸ਼ਟਰਪਤੀ ਦੇ ਰੂਪ ਵਿੱਚ ਲੋਕਾਂ ਦੇ ਦਿਲਾਂ ਵਿੱਚ ਆਪਣੀ ਇੱਕ ਖਾਸ ਥਾਂ ਬਣਾਈ। ਇਸ ਲਈ ਲੋਕ ਉਹਨਾਂ ਨੂੰ ਲੋਕਾਂ ਦੇ ਰਾਸ਼ਟਰਪਤੀ ਕਹਿੰਦੇ ਸਨ। ਡਾਕਟਰ ਕਲਾਮ ਨੇ ਪੋਖਰਨ ਟੂ ਪਰਮਾਣੂ ਪ੍ਰੀਖਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਅਤੇ ਰਾਸ਼ਟਰ ਦੇ ਪ੍ਰਮੁੱਖ ਪਰਮਾਣੂ ਵਿਗਿਆਨਿਕਾਂ ਦੇ ਰੂਪ ਵਿੱਚ ਉੱਭਰੇ। ਪਰ ਇਹਨਾਂ ਸਾਰਿਆਂ ਦੇ ਬਾਵਜੂਦ ਵੀ ਉਹ ਜੀਵਨ ਜਿਊਣ ਦੇ ਤਰੀਕਿਆਂ ਦੀ ਵਜ੍ਹਾ ਤੋਂ ਉਹ ਲੋਕਾਂ ਦੇ ਵਿੱਚ ਬੇਹੱਦ ਮਸ਼ਹੂਰ ਸਨ। ਭਾਰਤ ਦੇ ਪ੍ਰਮੁੱਖ ਵਿਗਿਆਨਿਕ ਡਾਕਟਰ ਕਲਾਮ ਇੱਕ ਸਧਾਰਨ ਜ਼ਿੰਦਗੀ ਜਿਉਂਦੇ ਸਨ। ਉਹਨਾਂ ਦੀ ਨਿੱਜੀ ਸੰਪਤੀ ਉਹਨਾਂ ਦੀਆਂ ਕਿਤਾਬਾਂ, ਇੱਕ ਵੀਣਾ ਅਤੇ ਇੱਕ ਜੋੜੀ ਕੱਪੜੇ ਸਨ। ਕੁਝ ਵਰ੍ਹੇ ਪਹਿਲਾਂ ਭਾਰਤ ਨੇ ਡਾਕਟਰ ਅਬਦੁਲ ਕਲਾਮ ਨੂੰ ਗੁਆ ਦਿੱਤਾ, ਜਦੋਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ। ਉਹਨਾਂ ਦਾ ਦੇਹਾਂਤ ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਹੋਇਆ ਸੀ, ਜਦੋਂ ਉਹ ਤਿਰਾਸੀ ਵਰ੍ਹਿਆਂ ਦੇ ਸਨ।